ਅੱਜ ਬੇਸਣ ਦੀ ਬਰਫੀ ਬਣਾਵਾਂਗੇ। ਘਰ ਦੇ ਵਿੱਚ ਬਣਾਈ ਹੋਈ ਬਰਫੀ ਬਾਜ਼ਾਰ ਦੀ ਬਰਫੀ ਨਾਲੋਂ ਹੈਲਦੀ ਹੁੰਦੀ ਹੈ ਤੇ ਟੇਸਟੀ ਬਣਦੀ ਹੈ। ਬਰਫੀ ਬਣਾਉਣ ਦੇ ਲਈ 200 ਗ੍ਰਾਮ ਬੇਸਣ, 100 ਗ੍ਰਾਮ ਖੰਡ, 1 ਚਮਚ ਹਰੀ ਇਲਾਇਚੀ ਦਾ ਪਾਊਡਰ। ਇਹ ਮੈਂ 4 ਇਲਾਇਚੀ ਦੇ ਬੀਜ ਕੱਢ ਕੇ ਇਹਨਾਂ ਨੂੰ ਕੁੱਟ ਲਿਆ ਆ। 150 ਗ੍ਰਾਮ ਦੇਸੀ ਘਿਓ। ਪੈਨ ਦੇ ਵਿੱਚ ਪਹਿਲਾਂ ਘਿਓ ਪਾਉਣਾ ਆ, ਇਹ ਬਾਕੀ ਦਾ ਘਿਓ ਆਪਾਂ ਬਾਅਦ ਵਿੱਚ ਪਾਵਾਂਗੇ। ਘਿਓ ਮੈਲਟ ਹੋਣ ਤੇ ਬੇਸਣ ਪਾ ਦੇਣਾ ਆ। ਇਹ ਮੈਂ ਬਰੀਕ ਬੇਸਣ ਲਿਆ ਆ, ਜੋ ਆਪਾਂ ਘਰ ਵਿੱਚ ਕੜ੍ਹੀ ਜਾਂ ਪਕੌੜੇ ਬਣਾਉਣ ਦੇ ਲਈ ਯੂਜ਼ ਕਰਦੇ ਆ। ਬੇਸਣ ਨੂੰ ਲੋ ਫਲੇਮ ਤੇ ਭੁੰਨਣਾ ਆ। ਜੇ ਆਪਾਂ ਇਹਨੂੰ ਕੌਲੀ ਦੇ ਨਾਲ ਮਾਪ ਕਰੀਏ ਤਾਂ 2 ਕੌਲੀ ਬੇਸਣ, 1 ਕੌਲੀ ਘਿਓ, 1 ਕੌਲੀ ਤੋਂ ਘੱਟ ਖੰਡ। ਖੰਡ ਤੁਸੀਂ ਆਪਣੇ ਟੇਸਟ ਅਕੋਰਡਿੰਗ ਪਾ ਸਕਦੇ ਆ। ਬੇਸਣ ਹਜੇ ਡਰਾਈ ਲੱਗਦਾ ਆ, ਬਾਕੀ ਦਾ ਘਿਓ ਵੀ ਪਾ ਦੇਣਾ ਹੈ। ਘਿਓ ਤੁਸੀਂ ਘੱਟ ਪਾਉਣਾ ਚਾਹੋ ਤਾਂ 1-2 ਚਮਚ ਘੱਟ ਵੀ ਪਾ ਸਕਦੇ ਆ। 4-5 ਮਿੰਟ ਲੱਗਦੇ ਆ ਬੇਸਣ ਨੂੰ ਭੁੰਨਣ ਲਈ। 4-5 ਮਿੰਟ ਬਾਅਦ ਵਿੱਚ ਇਹਦੇ ਵਿੱਚੋਂ ਘਿਓ ਅਲੱਗ ਹੋ ਜਾਂਦਾ ਆ ਤੇ ਬੇਸਣ ਨੂੰ ਭੁੰਨਣ ਦੇ ਵਿੱਚ ਆਸਾਨੀ ਰਹਿੰਦੀ ਆ। ਇਹਦੇ ਟੇਸਟ ਤੇ ਕੋਈ ਫਰਕ ਨਹੀਂ ਪੈਂਦਾ ਘੱਟ ਘਿਓ ਪਾਉਣ ਨਾਲ। ਬੇਸਣ ਨੂੰ ਭੁੰਨਦੇ ਆ ਹੁਣ 5-7 ਮਿੰਟ ਹੋ ਗਏ ਆ, ਬੇਸਣ ਹਲਕਾ ਹੋ ਗਿਆ ਆ। ਬੇਸਣ ਨੂੰ ਚੰਗੀ ਤਰ੍ਹਾਂ ਭੁੰਨਣਾ ਹੈ, ਇਹਨੂੰ ਕੱਚਾ ਨਹੀਂ ਹੋਣਾ ਚਾਹੀਦਾ। ਜੇ ਆਪਾਂ ਬੇਸਣ ਥੋੜ੍ਹਾ ਕੱਚਾ ਰਹਿ ਜਾਵੇ ਤਾਂ ਫਿਰ ਖਾਣ ਦੇ ਟਾਈਮ ਇਹ ਗਲੇ ਤੇ ਲੱਗਦਾ ਆ। ਹੁਣ 10-12 ਮਿੰਟ ਹੋ ਗਏ ਆ ਬੇਸਣ ਨੂੰ ਭੁੱਜਦੇ ਆ, ਇਹਦਾ ਕਲਰ ਵੀ ਚੇਂਜ ਹੋ ਗਿਆ ਆ ਤੇ ਬੇਸਣ ਦੇ ਵਿੱਚੋਂ ਖੁਸ਼ਬੂ ਵੀ ਆਉਂਦੀ ਪਈ ਹੈ। 3-4 ਮਿੰਟ ਹੋਰ ਭੁੰਨਾਂਗੇ। ਹੁਣ ਬੇਸਣ ਭੁੱਜ ਗਿਆ, ਇਹਦਾ ਕਲਰ ਡਾਰਕ ਗੋਲਡਨ ਹੋ ਗਿਆ ਆ। ਬੇਸਣ ਨੂੰ ਭੁੰਨਣ ਲਈ 15 ਮਿੰਟ ਲੱਗੇ ਆ। ਬੇਸਣ ਨੂੰ ਭੁੰਨਣ ਦਾ ਜਿਹੜਾ ਟਾਈਮ ਆ, ਇਹ ਇਹਦੀ ਕੁਆਂਟੀਟੀ ਤੇ ਡਿਪੈਂਡ ਕਰਦਾ ਆ। ਵੈਸੇ ਜਦੋਂ ਇਹਨੂੰ ਭੁੰਨਣਾ ਆ ਤੇ ਇਹਦੇ ਕਲਰ ਹੀ ਦੇਖਣਾ ਆ ਕਿ ਬੇਸਣ ਦਾ ਕਲਰ ਜਦੋਂ ਗੋਲਡਨ ਡਾਰਕ ਹੋ ਜਾਂਦਾ ਆ ਤੇ ਬੇਸਣ ਭੁੱਜ ਗਿਆ ਆ। ਹੁਣ ਗੈਸ ਦੇ ਫਲੇਮ ਨੂੰ ਬੰਦ ਕਰ ਦੇਣਾ ਆ। 3-4 ਮਿੰਟ ਇਹਨੂੰ ਇਸ ਤਰ੍ਹਾਂ ਹੀ ਬੇਸਣ ਨੂੰ ਹਿਲਾਉਣਾ ਆ। ਬੇਸਣ ਨੂੰ ਇੱਕ ਸਾਈਡ ਤੇ ਰੱਖਣਾ ਆ ਤੇ ਚਾਹਣੀ ਤਿਆਰ ਕਰ ਲੈਂਦੇ ਆ। ਇੱਕ ਮੈਂ ਛੋਟਾ ਪਤੀਲਾ ਲਿਆ ਆ, ਇਹਦੇ ਵਿੱਚ ਖੰਡ ਪਾਉਣੀ ਆ। ਜਿੰਨੀ ਖੰਡ ਪਾਉਣੀ ਆ ਉਸ ਤੋਂ ਅੱਧਾ ਪਾਣੀ ਪਾਉਣਾ ਆ। ਇਲਾਇਚੀ ਪਾਊਡਰ ਪਾਉਣਾ ਆ। ਬਰਫੀ ਦੇ ਵਿੱਚ ਇਲਾਇਚੀ ਪਾਊਡਰ ਜ਼ਰੂਰ ਪਾਉਣਾ ਆ, ਇਹਦੇ ਨਾਲ ਬਰਫੀ ਦਾ ਟੇਸਟ ਬਹੁਤ ਵਧੀਆ ਆਉਂਦਾ ਆ। ਕਲਰ ਪਾ ਦੇਣਾ ਆ, ਇਹ ਥੋੜ੍ਹਾ ਯੈਲੋ ਕਲਰ, ਥੋੜ੍ਹਾ ਰੈੱਡ ਕਲਰ, ਇਹ ਟੋਟਲ ਹਾਫ ਇੰਚ ਕਲਰ ਆ। ਜਦ ਤੱਕ ਚਾਹਣੀ ਬਣਦੀ ਆ, ਬਰਫੀ ਸੈੱਟ ਕਰਨ ਲਈ ਥਾਲੀ ਜਾਂ ਟਰੇ ਤਿਆਰ ਕਰ ਲੈਣੀ ਆ। ਥਾਲੀ ਨੂੰ ਗਰੀਸ ਕਰ ਲੈਣਾ ਆ।
ਜੇ ਤੁਹਾਡੇ ਕੋਲ ਬਟਰ ਪੇਪਰ ਆ ਤਾਂ ਉਹ ਵੀ ਲਗਾ ਸਕਦੇ ਆ। ਚਾਹਣੀ ਨੂੰ ਬਣਦਿਆਂ 4-5 ਮਿੰਟ ਹੋ ਗਏ ਆ, ਇਹਨੂੰ ਚੈੱਕ ਕਰ ਲੈਂਦੇ ਆ। ਇਹ ਚਾਹਣੀ ਹੁਣ ਬਣ ਕੇ ਤਿਆਰ ਆ। ਇਹਦੇ ਵਿੱਚੋਂ ਹਲਕੀ ਜਿਹੀ ਤਾਰ ਬਣਦੀ ਆ। ਚਾਹਣੀ ਚਿਪਚਿਪੀ ਤੇ ਹਲਕੀ ਜਿਹੀ ਤਾਰ ਬਣਦੀ ਹੋਣੀ ਚਾਹੀਦੀ ਆ। ਹੁਣ ਗੈਸ ਦੇ ਫਲੇਮ ਨੂੰ ਬੰਦ ਕਰ ਦੇਣਾ ਆ। ਬੇਸਣ ਠੰਡਾ ਹੀ ਆ, ਇਹਦੇ ਵਿੱਚ ਹੀ ਚਾਹਣੀ ਪਾ ਦੇਣੀ ਆ। ਚਾਹਣੀ ਪਾ ਕੇ ਬੇਸਣ ਨੂੰ ਲਗਾਤਾਰ ਹਿਲਾਉਣਾ ਆ। ਜਦੋਂ ਇਹ ਥੋੜ੍ਹਾ ਜਿਹਾ ਗਾੜਾ ਹੋ ਜਾਵੇ ਤਾਂ ਫਿਰ ਹੀ ਇਹਨੂੰ ਸੈੱਟ ਕਰਨ ਦੇ ਲਈ ਟਰੇ ਦੇ ਵਿੱਚ ਪਾਉਣਾ ਆ। ਇਹਨੂੰ ਇਸ ਤਰ੍ਹਾਂ ਹੀ ਮਿਕਸ ਕਰੀ ਜਾਣਾ ਆ। 3-4 ਮਿੰਟ ਲੱਗ ਜਾਂਦੇ ਆ ਬੇਸਣ ਨੂੰ ਗਾੜਾ ਹੋਣ ਲਈ। ਬੇਸਣ ਹੁਣ ਗਾੜਾ ਹੋ ਗਿਆ, ਇਹ ਬਰਫੀ ਸੈੱਟ ਕਰਨ ਲਈ ਤਿਆਰ ਆ। ਇਹਨੂੰ ਟਰੇ ਵਿੱਚ ਪਾ ਦੇਣਾ ਆ। ਇਹ ਮੈਂ ਟਰੇ ਦੇ ਵਿੱਚ ਬਟਰ ਪੇਪਰ ਲਗਾ ਲਿਆ ਆ। ਜੇ ਤੁਹਾਡੇ ਕੋਲ ਨਹੀਂ ਵੀ ਹੈ ਤਾਂ ਥਾਲੀ ਨੂੰ ਗਰੀਸ ਕਰ ਸਕਦੇ, ਉਹਦੇ ਨਾਲ ਵੀ ਬਰਫੀ ਬਹੁਤ ਵਧੀਆ ਸੈੱਟ ਹੋ ਜਾਂਦੀ ਹੈ। ਬਰਫੀ ਨੂੰ ਸਪੈਚੂਲਾ ਦੇ ਨਾਲ ਸੈੱਟ ਕਰ ਲੈਣਾ ਆ। ਬੇਸਣ ਦੇ ਉੱਪਰ ਲਗਾਉਣ ਲਈ ਇਹ ਮੈਂ ਥੋੜ੍ਹੇ ਕਾਜੂ ਤੇ ਬਦਾਮ ਛੋਟੇ ਪੀਸ ਦੇ ਵਿੱਚ ਕੱਟ ਲਏ ਆ। ਬੇਸਣ ਨੂੰ ਠੰਡਾ ਹੋਣ ਦੇ ਲਈ ਰੂਮ ਟੈਂਪਰੇਚਰ ਦੇ ਵਿੱਚ ਰੱਖਣਾ ਆ। ਇਹਨੂੰ ਜੇ ਆਪਾਂ ਫਰਿੱਜ ਦੇ ਵਿੱਚ ਰੱਖਦੇ ਹਾਂ ਤਾਂ ਬਰਫੀ ਬਹੁਤ ਸਖਤ ਹੋ ਜਾਂਦੀ ਆ। ਕਾਜੂ ਬਦਾਮ ਨੂੰ ਸਪੈਚੂਲਾ ਦੇ ਨਾਲ ਪ੍ਰੈਸ ਕਰ ਦੇਣਾ ਆ। ਇਹ ਹੁਣ ਬੇਸਣ ਤਿਆਰ ਆ। ਇਹਨੂੰ ਠੰਡਾ ਹੋਣ ਲਈ ਰੂਮ ਟੈਂਪਰੇਚਰ ਵਿੱਚ ਰੱਖ ਦੇਣਾ ਹੈ। 2 ਘੰਟੇ ਹੋ ਗਏ ਆ ਬੇਸਣ ਨੂੰ ਰੱਖਿਆ, ਇਹਦੇ ਪੀਸ ਕੱਟ ਲੈਣੇ ਆ। ਬੇਸਣ ਬਹੁਤ ਵਧੀਆ ਬਣ ਕੇ ਤਿਆਰ ਹੋਇਆ ਆ, ਸੌਫਟ ਬਣਿਆ ਆ। ਇਹ besan di barfi ਬਣ ਕੇ ਤਿਆਰ ਆ, ਬਹੁਤ ਸੌਫਟ ਬਣੀ ਆ। ਇਹ ਤੁਸੀਂ ਜ਼ਰੂਰ ਟਰਾਈ ਕਰਿਓ, ਤੁਹਾਨੂੰ ਬਹੁਤ ਪਸੰਦ ਆਊਗੀ।